ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਦੇ ਹਾਂ Maharaja Ranjit Singh Ji da Lahore ਉੱਤੇ ਕਬਜ਼ਾ। ਤੇ ਉਧਰ ਜਦੋਂ ਪੰਜਾਬ ਅਫਗਾਨਾਂ ਤੋਂ ਚੰਗੀ ਤਰ੍ਹਾਂ ਖਾਲੀ ਹੋ ਗਿਆ ਸੀ ਤੇ ਇੱਧਰ ਲਾਹੌਰ ਉੱਤੇ ਤਿੰਨ ਸਰਦਾਰਾਂ ਨੇ ਕਬਜ਼ਾ ਕੀਤਾ, ਜਿਨ੍ਹਾਂ ਦਾ ਨਾਮ ਸੀ ਚੇਤ ਸਿੰਘ, ਮੋਹਰ ਸਿੰਘ ਤੇ ਸਾਹਿਬ ਸਿੰਘ ਨੇ ਆਪਣਾ ਲਾਹੌਰ ਉੱਤੇ ਕਬਜ਼ਾ ਅਜਮਾਇਆ। ਤੇ ਉਧਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਬਹਾਦਰੀ ਦੇ ਚਰਚੇ ਪੂਰੇ ਦੇਸ਼ ਦੇ ਵਿੱਚ ਹੋਣ ਲੱਗੇ ਤੇ ਜਿਨ੍ਹਾਂ ਨੂੰ ਸਮਝ ਸੀ ਉਹ ਵੇਖਦੇ ਪਏ ਸਨ ਕਿ ਇਹ ਬਹਾਦਰ ਯੋਧਾ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਸੱਤਾ ਉੱਤੇ ਕਾਬਲ ਹੋਏਗਾ ਤੇ ਰਾਜ ਕਰੇਗਾ। ਤੇ ਜਿਹੜੇ ਇਹ ਤਿੰਨ ਸਰਦਾਰਾਂ ਨੇ ਲਾਹੌਰ ਉੱਤੇ ਕਬਜ਼ਾ ਕੀਤਾ ਸੀ, ਇਹਨਾਂ ਦੀ ਇੱਕ ਦਿਨ ਵੀ ਆਪਸ ਵਿੱਚ ਨਾ ਬਣੀ। ਇਹ ਰੋਜ਼ ਹੀ ਲੜਾਈਆਂ ਝਗੜੇ ਕਰਦੇ ਰਹਿੰਦੇ ਸਨ, ਜਿਹਦੇ ਕਰਕੇ ਉੱਥੋਂ ਦੀ ਪਰਜਾ ਕਾਫੀ ਪਰੇਸ਼ਾਨ ਸੀ, ਦੁਖੀ ਸੀ ਤੇ ਇਹ ਇੱਕ ਦਿਨ ਵੀ ਟਿਕ ਕੇ ਨਹੀਂ ਬੈਠੇ ਸਨ। ਤੇ ਇਹਨਾਂ ਦੀ ਫੁੱਟ ਦਾ ਜਿਹੜਾ ਫਾਇਦਾ ਚੁੱਕਣ ਲੱਗਾ ਨਮਾਜ਼ੁਦੀਨ ਕੁਸਰੀਆ, ਉਹ ਇਹਨਾਂ ਦੀ ਫੁੱਟ ਦਾ ਫਾਇਦਾ ਚੁੱਕ ਕੇ ਲਾਹੌਰ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀ, ਜਿਹਦੇ ਬਾਰੇ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ। ਤੇ ਇੱਧਰ ਲਾਹੌਰ ਦੇ ਮੁਖੀਆ ਸਨ ਜਿਹੜੇ ਗੁਰਬਖਸ਼ ਸਿੰਘ ਸਨ ਤੇ ਉਹਨਾਂ ਨੇ ਹਕੀਮ ਹਾਕਮ ਰਾਏ ਤੇ ਇਹਨਾਂ ਨੇ ਸ਼ੇਰੇ ਪੰਜਾਬ ਨੂੰ ਪੱਤਰ ਲਿਖ ਕੇ ਭੇਜਿਆ ਕਿ ਜਨਤਾ ਦੀ ਜਿਹੜੀ ਪਰਜਾ ਕਾਫੀ ਦੁਖੀ ਹੈ ਤੇ ਜਿਹੜਾ ਕਸੂਰ ਦਾ ਨਵਾਬ ਏ ਉਹ ਸ਼ਹਿਰ ਉੱਤੇ ਕਬਜ਼ਾ ਕਰਨਾ ਚਾਹੁੰਦਾ, ਲਾਹੌਰ ਨੂੰ ਬਚਾਇਆ ਜਾਏ। ਤੇ ਇਹਨਾਂ ਤਿੰਨ ਹਾਕਮਾਂ ਤੋਂ ਕਾਫੀ ਪਰਜਾ ਦੁਖੀ ਏ, ਪਰੇਸ਼ਾਨ ਏ। ਤੇ ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਹੱਥ ਜੋੜ ਕੇ ਬੇਨਤੀ ਏ, ਆਪਣੇ ਵੀਰ ਦਾ ਚੈਨਲ ਏ ਜ਼ਰੂਰ ਸਬਸਕ੍ਰਾਈਬ ਕਰਿਓ, ਇਤਿਹਾਸਿਕ ਵੀਡੀਓ ਨਾਲ ਜੁੜੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।